ਕੁੜੇ ਮੰਨੂ।
ਹਾਂਜੀ ਮੰਮੀ।
ਪੁੱਤ ਆਪਣਾ ਸੌਦਾ ਕਿੰਨਾ ਕੁ ਰਹਿ ਗਿਆ ਭਲਾ?
ਮੰਮੀ ਹੈਗਾ ਹਲੇ ਤਾਂ ਦੋ ਕੁ ਦਿਨਾਂ ਦਾ, ਮੈਂ ਵੀ ਤੁਹਾਨੂੰ ਕਹਿਣ ਵਾਲੀ ਸੀ।
ਉਹੀ ਤਾਂ ਪੁੱਤ ਮੈਂ ਕਹਿਣੀ ਐ, ਫਿਰ ਜਦੋਂ ਮੁੱਕ ਗਿਆ ਫਿਰ ਤੂੰ ਬਾਹਲਾ ਰੌਲਾ ਜਿਹਾ ਪਾਉਣੀ ਹੁੰਨੀ ਆ।
ਬੇਬੇ ਇੱਕ ਤਾਂ ਠੰਡ ਇੰਨੀ ਆ, ਤੈਨੂੰ ਪਤਾ ਹੀ ਆ, ਨਾ ਤਾਂ ਧੁੱਪਾਂ ਲੱਗਦੀਆਂ ਨੇ, ਦਾਲਾਂ ਵੀ ਪਈਆਂ ਪਈਆਂ ਸਲਾਬੀ ਹੋ ਜਾਂਦੀਆਂ ਨੇ।
ਉਹ ਤਾਂ ਤੇਰੀ ਗੱਲ ਠੀਕ ਐ ਧੀਏ, ਆ ਜੈਖਾਣੇ ਦੀ ਧੁੰਦੀ ਇੰਨੀ ਪੈਂਦੀ ਹੈਗੀ, ਕਰਿਆ ਵੀ ਕੀ ਜਾਵੇ। ਚੱਲ ਕੋਈ ਨਹੀਂ, ਮੈਂ ਤਾਂ ਐ ਕਹਿੰਦੀ ਸੀ ਐਤਕੀ ਆਪਾਂ ਆਟਾ ਵੀ ਪਟਾਈ ਲਵਾਂਗੇ ਚੱਕੀ ਤੋਂ।
ਆਹੋ ਮੰਮੀ, ਉਹ ਤਾਂ ਤੁਹਾਡੀ ਗੱਲ ਠੀਕ ਆ, ਕਣਕ ਨਾਲ ਇੰਨੀ ਠੰਡ 'ਚ ਕੌਣ ਧੋਊਗਾ, ਸੁੱਕਣ ਨੂੰ ਵੀ ਦੋ ਤਿੰਨ ਦਿਨ ਲੱਗ ਜਾਂਦੇ ਨੇ।
ਤਾਂ ਹੀ ਤਾਂ ਕਹਿਣੀ ਐ ਪੁੱਤ, ਠੰਡ 'ਚ ਕਿਹੜਾ ਧੋਊ ਕਣਕ, ਨਾਲੇ ਬਿਮਾਰ ਹੋ ਜਾਗੀਆਂ, ਨਾਲੇ ਆਪਣੇ ਆਟਾ ਵੀ ਕਿੰਨਾ ਕੁ ਲੱਗਦਾ, ਦੋ ਤਾਂ ਜੀਆਂ।
ਉਹੀ ਤਾਂ ਗੱਲ ਆ ਬੇਬੇ, ਨਾਲੇ ਇੰਨਾ ਆਟਾ ਆਪਾਂ ਕਰਨਾ ਵੀ ਕੀ ਆ, ਇੰਨੇ ਸਲਾਬੇ ਮੌਸਮ 'ਚ ਨਾ ਆਟੇ ਨੂੰ ਵੀ ਸੁੰਡੀ ਪੈ ਜਾਂਦੀ ਆ।
ਹੋਰ ਪੁੱਤ, ਸੁੰਡੀ ਤਾਂ ਜਿਹੜੀ ਪਊਗੀ, ਜਿਹੜਾ ਜਾਲਾ ਪਊ ਉਹ ਅੱਡ।
ਚੱਲ ਦੇਖਦੀ ਆ ਬੇਬੇ ਇਹਨਾਂ ਨੂੰ ਕਹਿ ਕੇ, ਇਹ ਕਿਹੜਾ ਟਾਈਮ ਤੇ ਆਖੇ ਲੱਗਦੇ ਨੇ ਮੇਰੇ।
ਆਹੋ ਪੁੱਤ, ਪਹਿਲਾਂ ਹੀ ਕਹਿ ਦੇ, ਨਾਲੇ ਮੌਕੇ ਤੇ ਕਿਹੜਾ ਜਾਊਗਾ, ਅੱਜ ਕੱਲ ਦੇ ਜਵਾਕ ਕਿਹੜਾ ਆਖੇ ਲੱਗਦੇ ਐ।
ਬੇਬੇ ਮੈਂ ਤਾਂ ਨਾ ਅਨਮੋਲ ਨੂੰ ਬਥੇਰਾ ਕਹਿੰਦੀ ਆ ਵੀ ਭਾਈ ਮਾੜਾ ਮੋਟਾ ਆਪਣੇ ਸੁਭਾਅ 'ਚ ਨਾ ਚੇਂਜ ਲੈ ਕੇ ਆਓ, ਪਰ ਉਹ ਤਾਂ ਮੇਰੀ ਇੱਕ ਨਹੀਂ ਸੁਣਦੇ, ਉਹ ਤਾਂ ਟਸ ਤੋਂ ਮਸ ਨਹੀਂ ਹੁੰਦੇ।
ਕੁੜੇ ਧੀਏ, ਤਾਂ ਹੀ ਆਪਣੇ ਪਿੰਡ ਦੀਆਂ ਨਾ ਸਾਰੀਆਂ ਬੁੜੀਆਂ ਇੰਨਾ ਵਿਚਾਰ ਕਰਦੀਆਂ ਵੀ ਤੇਰਾ ਜਮਾਈ ਕਿਹੋ ਜਿਹਾ ਆਕੜ ਕਰਨਾ, ਕੁੜੇ ਕਿਸੇ ਨੂੰ ਨਹੀਂ ਬੁਲਾਉਂਦਾ, ਕੋਲ ਦੀ ਲੰਘ ਜਾਂਦਾ।
ਫਿਰ ਬੇਬੇ ਪਸੰਦ ਵੀ ਤਾਂ ਹੁਣ ਤੇਰੀ ਆ, ਤੂੰ ਹੀ ਲੱਭ ਕੇ ਲਿਆਈ ਆ ਉਹਨੂੰ, ਹੁਣ ਤਾਂ ਤੇਰਾ ਹੀ ਜਮਾਈ ਰਹੂਗਾ, ਹੋਰ ਤਾਂ ਕਿਸੇ ਦਾ ਬਣਦਾ ਨਹੀਂ।
ਲੈ ਦੱਸ, ਮੈਂ ਕਿਹੜਾ ਕੱਲੀ ਨੇ ਲੱਭ ਲਿਆ, ਉਹ ਤਾਂ ਵਿਚੋਲਾ ਬਥੇਰੇ ਪੁਲ ਬਣਦਾ ਸੀ ਵੀ ਮੁੰਡਾ ਇੰਨਾ ਸਾਊ ਐ, ਸੋਹਣਾ ਸੁਨੱਖਾ ਐ, ਮੈਨੂੰ ਕੀ ਪਤਾ ਸੀ ਵੀ ਏਡੀ ਆਕੜਾਂ ਦੀ ਪੰਡ ਐ।
ਬੇਬੇ ਸੋਹਣੇ ਸੁਨੱਖੇ ਨੂੰ ਦੱਸ ਆਪਾਂ ਕੀ ਕਰਨਾ, ਚੱਟਣਾ ਜਿਹੜਾ ਕੱਟਦਾ ਨਾ ਉਹਨੂੰ ਹੀ ਪਤਾ ਹੁੰਦਾ।
ਚੱਲ ਕੋਈ ਨਾ ਧੀਏ, ਹੁਣ ਤਾਂ ਹੀ ਕੱਟਣਾ ਪਊਗਾ। ਮੈਂ ਤਾਂ ਗੁਰਦੁਆਰੇ ਜਾ ਕੇ ਆਉਣੀ ਆ। ਆ ਲੈ ਮੇਥੇ ਜੇ ਡੁੰਗ ਤੇ ਸੰਭਰ ਲਾ, ਤੂੰ ਇਹਨੂੰ ਰੱਖ ਦੀ ਜਾ ਕੇ ਅੰਦਰ।
ਬੇਬੇ।
ਹਾਂ ਪੁੱਤ।
ਆ ਮੈਂ ਸੌਦਾ ਲਿਆ ਸੀ, ਮਨੂ ਨੂੰ ਕਹਿ ਕੇ ਰਖਾ ਦੇ ਕਿੱਥੇ ਰਖਾਉਣਾ।
ਆ ਮਨੂ ਨੂੰ ਬਾਜ ਮਾਰ ਲੈ, ਅੰਦਰ ਹੀ ਐ।
ਮਨੂ।
ਹਾਂਜੀ।
ਉਹ ਗੱਲ ਸੁਣ ਮੇਰੀ, ਆ ਸੌਦਾ ਲੈ ਜਾ ਫਟਾਫਟ। ਸਾਗ ਬਣਾਉਣਾ ਬੇਬੇ ਅੱਜ?
ਹੋਰ।
ਆ ਸੌਦਾ ਲੈ ਜਾ ਤੇ ਮੈਂ ਨਾ ਕੰਮ ਜਾ ਕੇ ਆਉਣਾ।
ਹੁਣ ਕਿੱਥੇ ਜਾਣਾ ਤੁਸੀਂ?
ਨਾ ਤੂੰ ਕਿੱਥੇ ਜਾਣਾ ਵੇ? ਆਉਂਦਾ ਮਗਰੋਂ ਐ, ਜਾਂਦਾ ਪਹਿਲਾਂ ਐ।
ਉਹ ਬੇਬੇ ਮੈਂ ਤਾਂ ਸ਼ਹਿਰ ਜਾਣਾ ਸੀ ਮੁੰਡੇ ਨਾਲ, ਉਹਨੂੰ ਕੰਮ ਆ ਉੱਥੇ।
ਫਿਰ ਕੰਮ ਮੁੰਡੇ ਨੂੰ ਐ, ਤੈਨੂੰ ਤਾਂ ਨਹੀਂ। ਤੂੰ ਨਾਲ ਕੀ ਕਰਨ ਜਾਣਾ ਹੈ?
ਬੇਬੇ ਤੈਨੂੰ ਪਤਾ ਤਾਂ ਹੈ, ਹੁਣ ਯਾਰਾਂ ਦੋਸਤਾਂ ਦੇ ਨਹੀਂ ਕੰਮ ਆਵਾਂਗੇ, ਹੋਰ ਕਿਹਦੇ ਕੰਮ ਆਵਾਂਗੇ?
ਆਹੋ ਭਾਈ, ਯਾਰ ਦੋਸਤੀ ਜ਼ਰੂਰੀ ਹੋ ਗਏ। ਨਾਲੇ ਮੇਰੀ ਗੱਲ ਸੁਣ, ਅਗਲੇ ਨੂੰ ਆਪਦਾ ਕੰਮ ਐ ਕਰਿਓ, ਤੈਨੂੰ ਐਵੇਂ ਠੰਡ 'ਚ ਘੜੀਸੂਗਾ।
ਉਹ ਕੋਈ ਨਾ ਬੇਬੇ, ਜਾਣਾ ਆਉਣਾ ਪੈਂਦਾ ਹੀ ਹੈ, ਜੇ ਕੱਲ ਨੂੰ ਮੈਂ ਕਹਤਾ ਮੇਰੇ ਨਾਲ ਵਗ ਜਾਣਗੇ, ਐਡੀ ਕੀ ਗੱਲ ਹੈ।
ਚੱਲ ਮੇਰੀ ਗੱਲ ਸੁਣ, ਘੁੱਟ ਚਾਹ ਦੀ ਪੀ ਜਾ।
ਉਹ ਨਾ ਨਾ, ਚਾਹ ਨਹੀਂ ਪੀਣੀ, ਆ ਹੁਣ ਤਾਂ ਪੀ ਕੇ ਗਿਆ ਸੀਗਾ।
ਆਹੋ ਮੈਨੂੰ ਪਤਾ ਤੇ ਸ਼ਹਿਰ 'ਚ ਖਾਣੀ ਹੂੰ ਅੱਗ ਸਵਾਹ ਹਨਾ।
ਉਹ ਨਹੀਂ ਨਹੀਂ ਬੇਬੇ, ਉੱਥੇ ਮੈਂ ਕੀ ਖਾਣਾ, ਕੰਮ ਕਰਕੇ ਹੁਣ ਆ ਜਾਂਗੇ ਦਸ ਮਿੰਟਾਂ 'ਚ ਘਰੇ।
ਆ ਪਤਾ ਹੀ ਹੈ ਮੈਨੂੰ ਤੇਰਾ, ਜਿਹੇ ਜੇ ਵਿਹਲੜ ਉਹ ਨੇ ਤੇਰੇ ਛੜੇ ਮਲੰਗ ਦੋਸਤ, ਉਹ ਜਿਹਾ ਵਿਹਲਾ ਤੂੰ ਰਲ ਗਿਆ ਨਾਲ।
ਉਹ ਚੱਲ ਕੋਈ ਨਾ ਬੇਬੇ, ਬਾਹਲਾ ਕਰਦੀ ਆ ਮੈਂ ਪੀ ਲੈਣਾ, ਤੂੰ ਨਾ ਗੁੱਸੇ ਹੋ।
ਹਾਂ ਪੀ ਜਾ ਘੁੱਟ ਚਾਹ ਦੀ।
ਚੱਲ ਮਨੂ ਨੂੰ ਕਹਿ ਦੇ ਬੇਬੇ ਬਣਾ ਦੂਗੀ ਘੁੱਟ ਚਾਹ।
ਮਨੂ ਚਾਹ ਬਣਾ ਪੁੱਤ,
ਬੇਬੇ ਬਣਾਈ ਪਈ ਆ, ਅੰਦਰ ਆ ਕੇ ਪੀ ਲੋ।
ਜਾ ਪੀ ਲੈ। ਲੈ ਦੇਖ ਲੈ ਪੁੱਤ, ਇੰਨੀ ਠੰਡ ਪਈ ਜਾਂਦੀ ਹੈ, ਕਹਿੰਦਾ ਮੁੰਡਿਆਂ ਨਾਲ ਸ਼ਹਿਰ ਜਾਣਾ ਲੈ।
ਬੇਬੇ ਤੈਨੂੰ ਕੀ ਦੱਸਾਂ, ਪਹਿਲਾਂ ਮੰਮੀ ਵੀ ਤਾਂ ਹੀ ਇਹਨਾਂ ਨੂੰ ਬੋਲਦੀ ਹੁੰਦੀ ਸੀ, ਇਹਨਾਂ ਨੇ ਕਿਹੜਾ ਕੋਈ ਗੱਲ ਸੁਣਨੀ ਹੁੰਦੀ ਆ ਕਿਸੇ ਦੀ।
ਉਹ ਕੀ ਹੈ ਯਾਰ, ਬੇਬੇ ਤਾਂ ਉਹੀ ਬੋਲੀ ਜਾਂਦੀ ਹੈਗੀ।
ਆਹੋ ਬੇਬੇ ਦਾ ਤਾਂ ਦਿਮਾਗ ਹੀ ਲੈ ਬੇ, ਕੋਈ ਚੰਗੀ ਮੱਤ ਦੀ ਗੱਲ ਹੀ ਦਿੰਨੀ ਆ ਤੈਨੂੰ ਮੈਂ।
ਬੇਬੇ ਹੁਣ ਸ਼ਹਿਰ ਵੀ ਤਾਂ ਜਾਣਾ ਹੀ ਪੈਂਦਾ ਯਾਰਾਂ ਦੋਸਤਾਂ ਨਾਲ, ਹੁਣ ਘਰੇ ਥੋੜੀ ਬੈਠਾ ਰਹਿਣਾ ਮੈਂ।
ਨਾਲੇ ਮੇਰੀ ਗੱਲ ਸੁਣੋ, ਹੁਣ ਤੁਸੀਂ ਮੇਰੀ ਮਾਂ ਨੂੰ ਵੀ ਆਕੜ ਆਕੜ ਕੇ ਪਈ ਜਾਂਦੇ ਹੋ, ਕੀ ਗੱਲ ਆ?
ਉਹ ਕਿੱਥੇ ਆਕੜ ਕੇ ਪਿਆ ਯਾਰ, ਆਹੀ ਗੱਲ ਦਾ ਮਾਰਾ ਤਾਂ ਮੈਂ ਵਿਆਹ ਨਹੀਂ ਕਰਾਉਂਦਾ ਸੀ, ਆ ਚਾਚੇ ਤਾਏ ਨਹੀਂ ਹਟੇ ਮੇਰੇ ਤਾਂ।
ਹੂੰ ਕਰਾਉਂਦਾ ਨਹੀਂ ਸੀ ਵਿਆਹ, ਮੈਂ ਵੱਧ ਕੇ ਬੋਤੇ ਜਿੱਡਾ ਤਾਂ ਹੋਇਆ ਪਿਆ, ਹਲੇ ਕਿ ਮੈਂ ਵਿਆਹ ਨਹੀਂ ਸੀ ਕਰਾਉਂਦਾ।
ਬੇਬੇ ਮੈਂ ਤਾਂ ਹਜੇ ਹੋਰ ਨਜ਼ਾਰੇ ਲੈਣੇ ਸੀ ਚਾਰ ਪੰਜ ਸਾਲ, ਇਹਦੇ ਭਾਈ ਨਾਲੋਂ ਤਾਂ ਮੈਂ ਛੋਟਾ ਹੀ ਆ ਚਾਰ ਸਾਲ ਹਜੇ।
ਫਿਰ ਚਾਰ ਸਾਲ ਦਾ ਹੀ ਫਰਕ ਆ ਮੇਰੇ ਭਰਾ ਨਾਲ, ਅਕਲ ਉਹਨੂੰ ਤੁਹਾਡੇ ਨਾਲ ਪਤਾ ਨਹੀਂ ਕਿੰਨੀ ਜ਼ਿਆਦਾ ਹੋਣੀ ਆ। ਹੂੰ
ਚੱਲ ਚੰਗਾ ਭਾਈ ਹੋਊਗੀ, ਮੈਂ ਤਾਂ ਸ਼ਹਿਰ ਜਾਣਾ।
ਲੈ ਬਾਹਰ ਨੂੰ ਤਾਂ ਐ ਭੱਜਦੇ ਤੁਸੀਂ ਵੀ, ਪਤਾ ਨਹੀਂ ਥੋੜਾ ਬਾਹਰ ਦੱਬਿਆ ਕੀ ਹੁੰਦਾ, ਕੀ ਆ ਬਾਹਰ।
ਚੰਗਾ ਬੇਬੇ। ਓ ਯਾਰ ਓ ਯਾਰ ਦੱਬਣ ਨੂੰ ਕੀ ਹੈ, ਸ਼ਹਿਰ ਜਾ ਕੇ ਉਹਨਾਂ ਦੋਸਤ ਨਾਲ, ਕੱਲ ਨੂੰ ਮੈਂ ਕਹਤਾ ਮੇਰੇ ਨਾਲ ਵਗ ਜੂਗਾ, ਐਡੀ ਕੀ ਗੱਲ ਆ, ਊਂ ਹੀ ਆਕੜੀ ਜਾਂਦੇ ਹੋ।
ਚੱਲ ਮੇਰੀ ਗੱਲ ਸੁਣ ਲੈ ਭਾਈ, ਸ਼ਹਿਰ ਜਾਣਾ ਦਾ ਟਾਈਮ ਨਾਲ ਜਾ ਤੇ ਟਾਈਮ ਨਾਲ ਘਰੇ ਮੁੜ ਆਈ।
ਕੋਈ ਨਾ ਬੇਬੇ ਤੂੰ ਟੈਨਸ਼ਨ ਨਾ ਲੈ, ਟਾਈਮ ਨਾਲ ਹੀ ਮੁੜ ਕੇ ਆਉਂਗਾ ਮੈਂ, ਜੇ ਜਾਣਦੇ ਹੋਵੋਗੇ ਫੇਰ ਹੀ ਹੈ।
ਹਾਂ ਹਾਂ
ਆ ਦੇਖ ਲੈ ਬੇਬੇ, ਪਤਾ ਨਹੀਂ ਕੀ ਕਰਦਾ ਕੀ ਨਾ, ਭਲਾ ਬੰਦੇ ਨੂੰ ਜੇ ਕੰਮ ਹੁੰਦਾ ਤਾਂ ਵੀ ਬੰਦਾ ਚੰਗਾ ਲੱਗਦਾ ਹੁੰਦਾ ਜਾਂਦਾ।
ਪੁੱਤ ਮੇਰੀ ਗੱਲ ਸੁਣ, ਇਹਦੀ ਜ਼ੁਬਾਨ ਨਾ ਜ਼ਿਆਦੇ ਚੱਲਣ ਲੱਗ ਗਈ, ਤੂੰ ਇਹ ਤੇ ਰੋਬ ਰੱਖਿਆ ਕਰ, ਜਦੋਂ ਵੀ ਕਿਤੇ ਜਾਣਾ ਇਹਨੂੰ ਪੂਰੀ ਪੁੱਛ ਦੱਸ ਕਰਿਆ ਕਰ।
ਬੇਬੇ ਕੀ ਕਵਾਂ ਹੁਣ ਮੈਂ, ਆ ਦੇਖ ਲੈ ਤੇਰੇ ਸਾਹਮਣੇ ਤੈਨੂੰ ਵੀ ਟੁੱਟ ਕੇ ਪੈਣ ਲੱਗ ਗਿਆ ਸੀ।
ਨਹੀਂ ਆਏ ਤਾਂ ਫਿਰ ਇਹ ਜਮੀ ਆਪਣੇ ਹੱਥਾਂ ਚੋਂ ਨਿਕਲ ਜੂ ਜਿਹਨੂੰ ਆਪਾਂ ਪੁੱਛਾਂਗੇ ਨਹੀਂ।
ਚੱਲ ਕੋਈ ਨਾ ਬੇਬੇ, ਆਉਣ ਦੇ, ਮੈਂ ਨਾ ਗੱਲ ਕਰਦੀ ਆਂ।
ਹਾਂ
ਹੋਰ ਬਾਈ ਅਨਮੋਲ ਕਿਵੇਂ ਆ?
ਵਧੀਆ ਵਧੀਆ, ਤੂੰ ਦੱਸ।
ਕਿੱਥੇ ਚੱਲਿਆ ਸੀ?
ਮੈਂ ਤਾਂ ਸ਼ਹਿਰ ਜਾਂਦਾ ਸੀ, ਆ ਜਾ ਨਾਲ ਹੀ ਤੂੰ ਵੀ।
ਉਹ ਯਾਰ ਤੂੰ ਤਾਂ ਗੁੱਸੇ ਹੀ ਕਰ ਗਿਆ, ਮੈਂ ਤਾਂ ਤੈਨੂੰ ਵੈਸੇ ਹੀ ਪੁੱਛਿਆ।
ਉਹ ਚੱਲ ਚੰਗਾ ਵਗ ਜਾਂਦਾ।
ਚੱਲ ਜਾ ਯਾਰ।
ਨਾ ਅੱਗ ਲਾਉਣਾ ਵੀ ਰਿਮੋਟ ਜਿਹਾ ਖਰਾਬ ਕੀਤਾ ਪਿਆ, ਐ ਨਹੀਂ ਵੀ ਬੰਦਾ ਕੋਈ ਮਾੜਾ ਮੋਟਾ ਭੱਜ ਨਹੀਂ ਸੁਣ ਲੈ ਲਾ ਕੇ ਬੇਲੀ ਦਾ ਟਾਈਮ ਪਾਸ।
ਉਹ ਮਾਂ ਕਿੱਥੇ ਐ?
ਲੈ ਮੇਰਾ ਪੁੱਤ ਤੁਰਿਆ ਆਉਂਦਾ।
ਹੋਰ ਮਾਂ ਤਕੜੀ ਐ?
ਹਾਂ ਜਿਉਂਦਾ ਰਹਿ ਪੁੱਤ, ਅੱਜ ਆ ਗਈ ਮਾਂ ਦੀ ਯਾਦ।
ਹੋਰ ਆਉਣੀ ਸੀ, ਤੂੰ ਤਾਂ ਮਾਂ ਆਉਂਦੀ ਨਹੀਂ, ਮੈਨੂੰ ਤਾਂ ਫਿਰ ਆਉਣੀ ਪਿਆ।
ਬੇ ਚੱਲ ਕੋਈ ਨਾ, ਆਉਂਦੇ ਹੀ ਨਾ ਲਾਂਭੇ ਦੇਣ ਲੱਗ ਜਾ ਕਰ, ਕੋਈ ਚਾਹ ਪਾਣੀ ਪੀ ਲੈ ਪਹਿਲਾਂ।
ਉਹ ਪਾਣੀ ਪਿਆ ਕੇ ਮਾਰਨਾ ਮਾਂ ਮੈਨੂੰ ਇੰਨੀ ਠੰਡ 'ਚ।
ਬੇ ਕੋਈ ਨਹੀਂ, ਪਾਣੀ ਕੋਸਾ ਕਰਕੇ ਪਿਆ ਦੂੰ ਪੁੱਤ। ਕੁੜੇ ਮੰਨੂ ਨੀ ਤੇਰਾ ਭਰਾ ਆਇਆ ਉਰੇ।
ਨਾਲੇ ਮੈਨੂੰ ਦਿਖਦੀ ਨਹੀਂ ਮਾਂ ਕਿੱਥੇ ਆ?
ਆ ਰਸੋਈ ਦੇ ਕੰਮਾਂ 'ਚ ਹੀ ਉਲਝੀ ਰਹਿੰਦੀ ਐ ਤਾਂ। ਲੈ, ਆ ਗਈ।
ਵੀਰੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭੈਣੇ, ਹੋਰ ਠੀਕ ਹੋ?
ਵਧੀਆ, ਤੁਸੀਂ ਦੱਸੋ ਭਾਬੀ ਦਾ ਕੀ ਹਾਲ ਆ?
ਭਾਬੀ ਦਾ ਵਧੀਆ ਤੇਰੀ। ਤੇ ਅਨਮੋਲ ਕਿੱਧਰ ਜਾਂਦਾ ਸੀ?
ਉਹ ਵੀਰੇ ਪਤਾ ਕੀ, ਉਹ ਨਾ ਬੁਖਾਰ ਜਿਹਾ ਹੋਇਆ ਹੋਇਆ ਥੋੜਾ ਜਿਹਾ, ਸਰਦੀ ਸੁਰਦੀ ਲੱਗ ਗਈ, ਉਹ ਦਵਾਈ ਲੈਣ ਗਏ ਆ ਡਾਕਟਰ ਕੋਲ।
ਹੋਰ ਭੈਣੇ, ਠੰਡੀ ਵਾਲੀ ਐ, ਨਾਲੇ ਆਪਦਾ ਬਚਾਅ ਰੱਖਿਆ ਕਰੋ ਜਿੰਨਾ ਰੱਖ ਸਕਦੇ ਹੋ।
ਬੇ ਪੁੱਤ, ਮੈਂ ਤਾਂ ਆਪ ਇਹਨੂੰ ਇਹੀ ਕਹਿਣੀ ਆ ਵੀ ਇੰਨੀ ਠੰਡ ਹੈ, ਪਰ ਉਹ ਪ੍ਰਾਹੁਣਾ ਜਿਹਾ ਕਿੱਥੇ ਮੰਨਦਾ ਕਿਸੇ ਦੀ ਗੱਲ, ਉਹੀ ਸਾਰਾ ਦਿਨ ਬਾਹਰ ਤੁਰਿਆ ਫਿਰਦਾ ਰਹਿੰਦਾ ਮੁੰਡਿਆਂ ਖੁੰਡਿਆਂ ਨਾਲ ਰਲ ਕੇ। ਜਾ ਕੁੜੇ, ਤੂੰ ਵੀ ਘੁੱਟ ਚਾਹ ਦੀ ਬਣਾ ਲਾ, ਨਾਲੇ ਦੁੱਧ 'ਚ ਪੱਤੀ ਪਾ ਕੇ ਲਿਆਈ, ਨਾਲੇ ਕੁਛ ਖਾਣ ਨੂੰ ਲਿਆ ਮੇਰੇ ਪੁੱਤ ਵਾਸਤੇ।
ਲੈ ਬੇਬੇ, ਤੂੰ ਵੀ ਉਹੀ ਗੱਲਾਂ ਕਰਦੀ ਆ। ਹੁਣ ਮੇਰਾ ਭਰਾ ਆਇਆ, ਮੈਂ ਇਹਨੂੰ ਸੁੱਕੀ ਚਾਹ ਥੋੜੀ ਪਿਆਉਂਗੀ।
ਨੀ ਚੱਲ ਊਂ ਨਾ ਦੇਖ ਲੈ, ਮਾੜੀ ਜਿਹੀ ਗੱਲ ਦਾ ਗੁੱਸਾ ਕਰ ਜਾਂਦੀ ਹੈ।
ਸਹੀ ਗੱਲ ਹੈ।
ਹੋਰ ਜਮਾਂ ਨੀ ਨੱਕ ਤੇ ਮੱਖੀ ਬਹਿਣ ਦਿੰਦੀ। ਚੱਲ ਪੁੱਤ, ਮੈਨੂੰ ਐਂ ਦੱਸ, ਮੇਰੀ ਨੂੰਹ ਰਾਣੀ ਦਾ ਕੀ ਹਾਲ ਹੈ? ਉਹਨੂੰ ਵੀ ਲਿਆਉਂਦਾ ਨਾਲ।
ਉਹ ਨੂੰਹ ਰਾਣੀ ਤਾਂ ਤੇਰੀ ਵਧੀਆ ਮਾਤਾ, ਪਰ ਉਹਨੂੰ ਕਿਵੇਂ ਲੈ ਆਉਂਦਾ? ਠੰਡ ਕਿੰਨੀ ਪੈਂਦੀ ਐ, ਉਹਨੂੰ ਠੰਡ 'ਚ ਲਿਆ ਕੇ ਮਾਰਨਾ ਇੱਥੇ।
ਲੈ ਦੱਸ, ਹੈ ਮੇਰਾ ਕਮਲਾ ਪੁੱਤ, ਤੇਰੀਆਂ ਤਾਂ ਉਹੀ ਗੱਲਾਂ। ਬੇ ਸਾਨੂੰ ਤਾਂ ਮਿਲੀਆਂ ਨੂੰ ਬਾਹਲਾ ਹੀ ਚਿਰ ਹੋ ਗਿਆ ਪੁੱਤ।
ਨਾਲੇ ਤੂੰ ਆਪ ਤਾਂ ਗੇੜਾ ਮਾਰਦੀ ਨਹੀਂ ਬੇਬੇ, ਤੂੰ ਸਾਨੂੰ ਕਹੀ ਜਾਂਦੀ ਐ।
ਬੇ ਪੁੱਤ, ਤੈਨੂੰ ਪਤਾ ਹੀ ਹੈ ਕਿੱਥੇ ਮੈਥੋਂ ਨਿਕਲਿਆ ਜਾਂਦਾ ਇੱਥੋਂ, ਨਾਲੇ ਮੇਰਾ ਚਿੱਤ ਤਾਂ ਬਥੇਰਾ ਕਰਦਾ ਤੁਹਾਨੂੰ ਮਿਲਣ ਨੂੰ।
ਉਹ ਬੇਬੇ, ਤੂੰ ਕਾਹਨੂੰ ਆਉਣੀ ਐ? ਨਾਲੇ ਮੈਂ ਵੀ ਆਉਣੀ ਐ ਤੇਰੇ ਕੋਲੇ, ਮੇਰੇ ਸਿਰ ਤੇ ਕਿਹੜਾ ਕਬੀਲਦਾਰੀ ਨਹੀਂ ਹੈਗੀ।
ਬੇ ਪੁੱਤ, ਤੇਰਾ ਤਾਂ ਸਰ ਜਾਂਦਾ ਹੈ। ਘਰੇ ਜਵਾਕ ਹੈ, ਬਹੂ ਹੈ, ਕੰਮਕਾਰ ਨੂੰ ਤਾਂ ਸੀਰੀ ਰੱਖਿਆ। ਹੁਣ ਇਹਨੂੰ ਦੱਸ ਕੱਲੀ ਨੂੰ ਕਿਹਦੇ ਸਿਰ ਤੇ ਛੱਡ ਕੇ ਆਵਾਂ? ਉਹ ਪ੍ਰਾਹੁਣਾ, ਉਹ ਤੈਨੂੰ ਪਤਾ ਹੀ ਹੈ ਸਾਰਾ ਦਿਨ ਡਾਕ ਚੌਂਕੀਆਂ ਤੇ ਰਹਿੰਦਾ ਭਾਈ।
ਉਹ ਚੱਲ ਫੇਰ ਕੀ ਐ ਬੇਬੇ, ਨਾਲੇ ਇਹਨੂੰ ਵੀ ਲੈ ਆਉਂਦੀ, ਇਹ ਕਿਹੜਾ ਸਾਡੀ ਕੁਛ ਲੱਗਦੀ ਨਹੀਂ, ਫੇਰ ਵੀ ਮੇਰੀ ਭੈਣ ਐ।
ਲੈ ਹੈ ਕਮਲਾ, ਵੇ ਲੱਗਦੀ ਤਾਂ ਤੇਰੀ ਵੀ ਭੈਣ ਹੈ, ਪਰ ਤੈਨੂੰ ਪਤਾ ਪੁੱਤਾ ਘਰ ਨਹੀਂ ਸੁੰਨਾ ਛੱਡਿਆ ਜਾਂਦਾ।
ਉਹ ਚੱਲ ਬੇਬੇ, ਤੇਰੀ ਮਰਜ਼ੀ ਐ, ਨਾਲੇ ਪਹਿਲਾਂ ਵੀ ਤੇਰੇ ਇਹੀ ਬਹਾਨੇ ਸੀ, ਹੁਣ ਵੀ ਤੇਰੇ ਇਹੀ ਬਹਾਨੇ ਐ।
ਬੇ ਪੁੱਤ, ਬਹਾਨੇ ਦਾ ਕਾਹਦੇ ਐ, ਕੋਈ ਨਾ ਮਾਰੂੰਗੀ ਗੇੜਾ, ਆ ਮਾੜੀਆਂ ਜਿਹੀਆਂ ਧੁੱਪਾਂ ਜੀਆਂ ਪੈਣ ਲੱਗ ਜਾਣ, ਨਾਲੇ ਫਿਰ ਇਹਨੂੰ ਵੀ ਨਾਲ ਲਿਆਉਂਗੀ।
ਉਹ ਨਾਲੇ ਤੈਨੂੰ ਪਤਾ ਹੈ ਬੇਬੇ, ਜਿਉਂਦਿਆਂ ਦੀ ਮੇਲੇ ਹੁੰਦੇ ਆ, ਇੱਥੇ ਸਦਾ ਕਿਨੇ ਬੈਠੇ ਰਹਿਣਾ।
ਉਹ ਤਾਂ ਤੇਰੀ ਗੱਲ ਸਹੀ ਹੈ ਪੁੱਤ। ਓਹੋ ਲੈ, ਮੈਂ ਤਾਂ ਗੱਲਾਂ ਗੱਲਾਂ 'ਚ ਹੀ ਭੁੱਲ ਗਈ। ਕੁੜੇ ਚਾਹ ਬਣੀ ਨਹੀਂ ਹਲੇ?
ਆ ਗਈ ਆ ਗਈ ਬੇਬੇ, ਬਸ ਆ ਹੀ ਰਹੀ ਆ। ਆ ਲੈ ਵੀਰੇ।
ਘੰਟਾ ਲਾਤਾ। ਬਹਿ ਜਾ ਤੂੰ ਵੀ।
ਬਸ ਬੇਬੇ,
ਆਪਦੀ ਵੀ ਲੈ ਆਉਂਦੀ ਭੈਣੇ, ਤੂੰ ਵੀ ਪੀ ਲੈਂਦੀ।
ਮੈਂ ਘੱਟ ਹੀ ਪੀਨੀ ਆ, ਬੇਬੇ ਨੂੰ ਪਤਾ ਹੀ ਆ।
ਆਹੋ, ਹੋਰ ਸਹੀ
ਇਹਦਾ ਰੰਗ ਕਾਲਾ ਹੋ ਜੂ ਭਾਈ।
ਹਾਂ, ਤੈਨੂੰ ਤਾਂ ਵੀਰੇ ਤੈਨੂੰ ਤਾਂ ਵੀਰੇ ਲੋੜ ਹੀ ਨਹੀਂ ਹੈਗੀ, ਤੂੰ ਤਾਂ ਜਿੰਨੀ ਮਰਜ਼ੀ ਪੀ ਚੱਲ।
ਗੱਲ ਐ, ਤਾਂ ਹੀ ਨੀ ਪੀਂਦੀ। ਹਾਂ ਹਾਂ, ਸਹੀ ਗੱਲ ਐ ਫਿਰ।
ਹਟਦੀ ਨੀ ਮੇਰੇ ਪੁੱਤ ਨੂੰ ਮਸ਼ਕਰੀਆਂ ਕਰਦੀ ਐ।
ਨਾਲੇ ਤੈਨੂੰ ਪਤਾ ਹੀ ਐ, ਪਿੰਡ ਵਾਲਿਆਂ ਕੋਲੇ ਚਾਹ ਹੀ ਹੁੰਦੀ ਐ, ਹੋਰ ਕੀ ਹੁੰਦਾ ਹੈ।
ਹਾਂ ਹਾਂ, ਮੈਨੂੰ ਪਤਾ ਮੇਰਾ ਪੁੱਤ ਕਿੰਨਾ ਪਿਆਰਾ ਹੈਗਾ।
ਮੇਰਾ ਵੀ ਤਾਂ ਬੇਬੇ ਭਾਈ ਆ।
ਹਾਂ, ਕਰਦੀ ਕੀ ਹੈ ਬੱਗੜ ਜੀ।
ਮਾਂ ਇਹਦੀਆਂ ਕਰਤੂਤਾਂ ਨਹੀਂ ਗਈਆਂ ਨਾ ਪਹਿਲਾਂ ਵਾਲੀਆਂ, ਉਹ ਵੀ ਲੜਦੀ ਰਹਿੰਦੀ ਹੈ ਮੇਰੇ ਨਾਲ।
ਹੋਰ ਹਾਂ, ਚੱਲ ਪੁੱਤ ਪੀ ਲੈ ਚਾਹ।
ਚੱਲ ਠੀਕ ਆ ਮਾਂ, ਫਿਰ ਮੈਂ ਚੱਲਿਆ।
ਪੁੱਤ, ਮਾੜਾ ਜਿਹਾ ਪ੍ਰਾਹੁਣੇ ਨੂੰ ਕਹਿ ਦੀ, ਨਹੀਂ ਇਹ ਤਾਂ ਜੈ ਵੱਡਾ ਫਿਰ ਗੁੱਸਾ ਹੀ ਕਰ ਲੈਂਦਾ। ਇਹਨੂੰ ਕਹਿ ਦੀ ਵੀ ਭਾਈ ਤੁਸੀਂ ਵੀ ਮਿਲ ਆਇਓ, ਨਾਲੇ ਭੈਣ ਨੂੰ ਲੈ ਆਈ।
ਸਹੀ ਗੱਲ ਆ ਮਾਂ, ਕਹਿ ਦਿੰਦਾ ਇਹਨੂੰ ਮੈਂ।
ਹੋਰ ਮੁੜ ਕੇ ਫਿਰ ਮੈਨੂੰ ਸੁਣਾਉਂਦਾ ਰਹਿੰਦਾ ਹੈਗਾ ਗੱਲਾਂ। ਹਾਂ
ਉਹ ਕਿਵੇਂ ਸਾਲਾ ਸਾਹਿਬ ਤਿਆਰ ਹੋਏ ਬੈਠੇ ਹੋ, ਜਾਣਾ ਅੱਜ?
ਚੱਲਿਆ ਸੀ ਮੈਂ ਤਾਂ, ਹੋਰ ਇੱਕ ਰਾਤ ਤਾਂ ਲਾ ਲਈ, ਹੁਣ ਮੈਂ ਜਾਣੀ ਸੀ।
ਉਹ ਤੇਰੀ ਭੈਣ ਦਾ ਜੀ ਨਹੀਂ ਲੱਗਣਾ ਮਗਰੋਂ।
ਲੈ ਹਾਂ ਬੇ ਪੁੱਤ, ਇਹਦਾ ਤਾਂ ਹਜੇ ਬਚਪਨਾ ਨਹੀਂ ਗਿਆ।
ਦੇਖ ਮਾਂ ਕਿਵੇਂ ਝੇਡਾਂ ਕਰਦਾ, ਜਿਵੇਂ ਮੈਂ ਤੋਂ ਛੋਟਾ ਹੁੰਦਾ।
ਨਾਲੇ ਮੇਰੀ ਗੱਲ ਸੁਣ ਲਾ, ਮੇਰੇ ਪੁੱਤ ਦੀ ਘਰੇ ਪਿੱਛੇ ਕਬੀਲਦਾਰੀ ਹੈ, ਇਹ ਕਿਹੜਾ ਤੇਰੇ ਵਾਂਗੂ ਵਿਹਲੜ ਹੈਗਾ। ਹਾਂ,
ਉਹ ਲੈ ਬੇਬੇ, ਤੂੰ ਐਂ ਕਾਹਤੋਂ ਬੋਲਦੀ ਹੁੰਨੀ ਆ? ਫਿਰ ਕੀ ਹੋ ਗਿਆ ਜੇ ਇੱਕ ਰਾਤ ਲਾ ਲੂਗਾ ਬਾਈ?
ਨਹੀਂ ਸਰਦਾ ਭਾਈ ਪਿੱਛੇ ਇਹਦਾ।
ਚੱਲ ਕੋਈ ਨਾ, ਮੈਂ ਛੱਡ ਆਊਂਗਾ ਅੱਡੇ ਤੱਕ, ਮਨੂ ਨੂੰ ਮਿਲ ਲਓ ਫਿਰ।
ਹਾਂ ਚੰਗਾ।
ਹੋਰ ਵੀਰੇ ਚੱਲਿਓ ਤੁਸੀਂ ਅੱਜ?
ਹੋਰ ਭੈਣੇ, ਮੈਂ ਤਾਂ ਚੱਲਿਆ ਸੀ।
ਫਿਰ ਤੁਸੀਂ ਛੱਡ ਕੇ ਆਓਗੇ?
ਉਹ ਮੈਂ ਛੱਡ ਆਊਂਗਾ, ਜਾਨਾ ਮੋਟਰਸਾਈਕਲ ਤੇ ਮੈਂ।
ਹਾਂ, ਤੇ ਧਿਆਨ ਨਾਲ ਲੈ ਕੇ ਜਾਇਓ ਵੀਰੇ ਨੂੰ, ਠੀਕ ਆ?
ਉਹ ਮੈਂ ਜਵਾਕ ਥੋੜੀ ਆ ਵੀ ਰਾਹ 'ਚ ਹੀ ਸੱਟ ਜੂੰਗਾ ਹੁਣ ਇਹਨੂੰ।
ਤੁਸੀਂ ਹਰ ਗੱਲ ਦਾ ਇਹਨਾਂ ਨੇ ਪੁੱਠਾ ਹੀ ਗੱਲ ਕਾਹਤੋਂ ਲੈ ਕੇ ਜਾਂਦੇ ਹੁੰਦੇ ਹੋ? ਮੇਰਾ ਭਰਾ, ਮੈਨੂੰ ਉਹਦੀ ਫਿਕਰ ਆ, ਤਾਂ ਮੈਂ ਕਿਹਾ ਵੀ ਉਹਨੂੰ ਧਿਆਨ ਨਾਲ ਲੈ ਕੇ ਜਾਇਓ।
ਉਹਨੇ ਤੈਨੂੰ ਤਾਂ ਕਿਹਾ ਪੁੱਤ, ਮੋਟਰਸਾਈਕਲ ਬਾਹਲੀ ਤੇਜ਼ ਭਜਾਉਣਾ ਹੈ ਤੂੰ।
ਹਾਂ
ਹਾਂ
ਉਹ ਬੇਬੇ ਕਿੱਥੇ ਭਜਾਇਆ ਮੋਟਰਸਾਈਕਲ ਆ, ਵੀਹ ਤੀਹ ਦੀ ਸਪੀਡ ਤੇ ਤਾਂ ਮੈਂ ਜਾਨਾ ਆ, ਅੱਡਾ ਨਾਲ ਆਪਣਾ।
ਹਾਂ ਆ ਪਤਾ ਹੀ ਹੈ ਮੈਨੂੰ, ਉਹਦੇ ਵੇਲੇ ਮੈਨੂੰ ਦਵਾਈ ਦਵਾਉਣ ਗਿਆ ਸੀਗਾ, ਰਾਹ 'ਚ ਸਿੱਟ ਦੇਣਾ ਸੀਗਾ।
ਚੰਗਾ ਭਾਈ।
ਹਾਂ
ਉਹ ਚੱਲ ਕੋਈ ਨਾ ਮਾਂ, ਕਿਉਂ ਲੜਦੇ ਹੋ? ਜਵਾਨੀ 'ਚ ਸਾਰੇ ਐਂ ਕਰਦੇ ਹੁੰਦੇ ਆ।
ਹਾਂ
ਲੈ ਮੇਰੀਆਂ ਗੱਲਾਂ ਨੇ ਬਾਈ ਦੀ ਜਵਾਨੀ ਯਾਦ ਕਰਾਤੀ।
ਹਾਂ, ਕਰਾਤੀ ਜਵਾਨੀ ਯਾਦ, ਹੁਣ ਤੂੰ ਵਿਆਹਿਆ ਗਿਆ, ਹੁਣ ਇਹ ਗੱਲਾਂ ਛੱਡ ਦੇ।
ਹੂੰ।
ਹਾਂ, ਦੇਖ ਲਓ ਵੀਰਾ ਕਿੰਨੀਆਂ ਸਿਆਣੀਆਂ ਸਿਆਣੀਆਂ ਗੱਲਾਂ ਕਰਦਾ, ਤੁਹਾਨੂੰ ਉਰੇ ਪਰੇ ਫਿਰਨ ਤੋਂ ਹੀ ਵੇਲ ਨਹੀਂ ਮਿਲਦੀ ਹੁੰਦੀ।
ਵੇ ਚੱਲ ਚੰਗਾ ਭਾਈ, ਹੁਣ ਨਾ ਮੈਂ ਲੜਨ ਨਾ ਬਹਿ ਜਾ, ਤੁਰਨ ਵੇਲੇ ਨਾ ਕਲੇਸ਼ ਪਾ, ਛੱਡਿਆ ਮੁੰਡੇ ਨੂੰ।
ਚੱਲ ਚੰਗਾ ਭਾਈ, ਮੈਂ ਤਾਂ ਚੱਲਿਆ ਹੁਣ, ਤੁਸੀਂ ਵੀ ਆ ਕੇ ਨਾ ਹਾਲ ਚਾਲ ਪੁੱਛ ਲਿਆ ਕਰੋ ਕਦੇ।
ਕੋਈ ਨਾ ਪੁੱਤ, ਮੈਂ ਤਾਂ ਜ਼ਰੂਰ ਆਉਂਗੀ। ਆ ਪ੍ਰਾਹੁਣੇ ਦੀ ਭਾਈ ਗਾਰੰਟੀ ਨਹੀਂ, ਇਹਦਾ ਨਹੀਂ ਪਤਾ ਹਾਂ ਵੇ ਭਾਵੇਂ ਨਾ।
ਉਹ ਬੇਬੇ ਤੂੰ ਵੀ ਆਈ ਤੇ ਇਹਨਾਂ ਨੂੰ ਵੀ ਨਾਲ ਲੈ ਕੇ ਆਈ।
ਲੈ ਪੁੱਤ, ਤੈਨੂੰ ਮੈਂ ਕਹੀ ਤਾਂ ਜਾਨੀ ਆ ਵੀ ਮੰਨੂ ਨੂੰ ਤਾਂ ਲੈ ਆਉਂਗੀ ਨਾਲ, ਇਹਦੀ ਮਰਜ਼ੀ ਆ ਭਾਈ।
ਅਨਮੋਲ ਦਾ ਸੁਭਾਅ ਨਾ ਮੈਨੂੰ ਇਹਦੇ ਮਾਮੇ ਵਰਗਾ ਲੱਗਦਾ, ਨਾਲੇ ਸਿਆਣੇ ਕਹਿੰਦੇ ਹੁੰਦੇ ਆ ਨਾ, ਅੱਧਾ ਨਾਨਕਿਆਂ ਦੇ ਤੇ ਅੱਧਾ ਦਾਦਕਿਆਂ ਦੇ।
ਉਹ ਬਾਈ ਤੂੰ ਕਿਹਦੇ ਤੇ ਗਿਆ? ਤੇਰਾ ਵੀ ਖਾਸਾ ਕੱਬਾ ਲੱਗਦਾ ਸੁਭਾਅ ਮੈਨੂੰ।
ਉਹ ਮੈਂ ਵੀ ਆਪਦੇ ਨਾਨਕੇ ਦਾਦਕੇ ਤੇ ਗਿਆ ਹੂੰ, ਨਾਲੇ ਉਮਰ ਦੇ ਹਿਸਾਬ ਨਾਲ ਸੁਭਾਅ ਬਦਲੀ ਜਾਂਦਾ ਹੈ।
ਸਹੀ ਕਹਿਣਾ ਪੁੱਤ ਤੂੰ, ਦੁੱਖਾਂ ਤਕਲੀਫਾਂ ਨਾ ਬੰਦੇ ਦਾ ਸੁਭਾਅ ਬਦਲ ਹੀ ਦਿੰਦੀਆਂ।
ਸਹੀ ਗੱਲ ਆ ਮਾਂ, ਜਦੋਂ ਛੋਟੇ ਛੋਟੇ ਹੁੰਦੇ ਸੀ ਨਾ, ਬਹੁਤ ਦੁੱਖ ਤਕਲੀਫਾਂ ਦੇਖੀਆਂ ਨੇ, ਹੁਣ ਸੁੱਖ ਦਾ ਸਾਹ ਆਇਆ।
ਮਾਂ-ਬਾਪ ਤੋਂ ਬਾਅਦ ਭੈਣ ਭਰਾ ਹੀ ਇੱਕ ਦੂਜੇ ਦਾ ਸਹਾਰਾ ਹੁੰਦੇ ਨੇ। ਮਾਂ ਤਾਂ ਅਸੀਂ ਰੱਖ ਲਈ ਤੇ ਪਿਓ ਉਹ ਵਿਚਾਰਾ ਕਦੋਂ ਦਾ ਦੁਨੀਆ ਛੱਡ ਕੇ ਚਲਿਆ ਗਿਆ।
ਲੈ ਭੈਣੇ, ਤੁਸੀਂ ਤਾਂ ਹੋਰ ਹੀ ਗੱਲਾਂ ਲੈ ਕੇ ਬਹਿ ਗਏ, ਨਾਲੇ ਸਮੇਂ ਨਾਲ ਨਾ ਸਾਰਾ ਕੁਝ ਬਦਲ ਜਾਂਦਾ ਹੈ। ਚੱਲ ਬਾਈ ਮੋਟਰਸਾਈਕਲ ਕੱਢ ਤੇ ਆਪਾਂ ਚੱਲੀਏ।
ਚਲ ਆ ਜਾ ਬਾਈ।
ਹਾਂ ਚੱਲ ਪੁੱਤ, ਟਾਈਮ ਨਾਲ ਛੱਡਿਆ।
ਚੱਲ ਠੀਕ ਹੈ, ਜਾਂਦਾ ਜੀ ਮੈਂ।
ਚੰਗਾ।
ਠੀਕ।
ਲੈ, ਅਨਮੋਲ ਦੇ ਨਾ ਅੱਜ ਕੱਲ ਬਾਹਲੇ ਬਾਹਰ ਗੇੜੇ ਲੱਗਦੇ ਆ। ਬਾਗਿਆ ਆ ਗਿਆ, ਆਉਣ ਦੇ ਇਹਨੂੰ ਅੱਜ, ਇਹਦੀ ਤਾਂ ਮੈਂ ਲੈਣੀ ਆ ਸਮਾਰ ਕੇ ਖਬਰ। ਘਰ ਦੇ ਕੰਮਾਂ ਦਾ ਤੈਨੂੰ ਧਿਆਨ ਹੀ ਹੈ ਨਹੀਂ। ਤਾਂ ਮੈਂ ਲੈਣੀ ਆ ਖਬਰ।
ਕੀ ਗੱਲ ਬੇਬੇ, ਤੂੰ ਕਿਵੇਂ ਇੱਥੇ ਖੜੀ ਐ?
ਕਿਉਂ, ਮੈਂ ਖੜ ਨਹੀਂ ਸਕਦੀ ਇੱਥੇ? ਕਰਫੂ ਲੱਗਿਆ ਮੈਨੂੰ ਕੋਈ?
ਉਹ ਨਹੀਂ ਬੇਬੇ, ਮੈਂ ਤਾਂ ਤੈਨੂੰ ਇੱਥੇ ਦੇਖ ਕੇ ਡਰ ਹੀ ਗਿਆ, ਮੈਂ ਕਿਹਾ ਪਤਾ ਨਹੀਂ ਕਿਉਂ ਖੜੀ ਐ ਬੇਬੇ ਇੱਥੇ।
ਹਾਂ। ਤੇਰੀ ਖਬਰ ਸਾਰ ਲੈਣ ਵਾਸਤੇ ਖੜੀ ਆ। ਕਿੱਧਰੋਂ ਆਇਆ ਤੂੰ?
ਉਹ ਮੈਂ ਤਾਂ ਦੋਸਤ ਕੋਲ ਗਿਆ ਸੀ, ਹੋਰ ਮੈਂ ਕਿੱਥੇ ਜਾਣਾ?
ਹਾਂ, ਗਿਆ ਸੀ ਦੋਸਤ ਕੰਨੀ। ਕਦੇ ਘਰ ਦੇ ਕੰਮ ਵੀ ਦੇਖ ਲਿਆ ਕਰ, ਫਿਰਦਾ ਰਹਿੰਦਾ ਲੋਕਾਂ ਨਾਲ ਸਾਰਾ ਦਿਨ।
ਉਹ ਮੈਂ ਚਾਚੇ ਕੇ ਵਗ ਗਿਆ ਸੀ ਉਦੋਂ ਬਾਅਦ, ਮੈਂ ਕਿਹਾ ਕੋਈ ਕੰਮ ਧੰਦਾ ਹੁੰਦਾ ਚੱਲ ਕੰਮ ਧੰਦਾ ਕਰਾ ਦੂੰਗਾ।
ਹਾਂ, ਉਹਨਾਂ ਦੇ ਕੰਮਾਂ ਦੀ ਫਿਕਰ ਹੈ, ਆਪਦੇ ਘਰਦਿਆਂ ਦੀ ਨਹੀਂ ਫਿਕਰ ਹਨਾ ਵੀ ਘਰੇ ਵੀ ਕੋਈ ਕੰਮ ਕਰਨੇ ਆ।
ਉਹ ਘਰੇ ਵੀ ਤਾਂ ਕਰਦਾ ਹੀ ਆ ਬੇਬੇ, ਤੂੰ ਤਾਂ ਐਂ ਰੋਕ ਕੇ ਖੜ ਗਈ ਜਿਵੇਂ ਮੇਰਾ ਚਲਾਨ ਕੱਟਣਾ ਹੁੰਦਾ।
ਤੇਰੀ ਸੱਸ ਲੱਗਦੀ ਆ, ਐਂ ਬੋਲੀਦਾ ਹੁੰਦਾ ਹੈ।
ਬੇਬੇ, ਜਿਵੇਂ ਤੂੰ ਬੋਲੀ ਜਾਂਦੀ ਆ ਉਵੇਂ ਮੈਂ ਜਵਾਬ ਦੇਈ ਜਾਂਦਾ ਤੈਨੂੰ ਫਿਰ।
ਨਾ ਮੈਂ ਤਾਂ ਭਲਾ ਸਿਆਣੀ ਬੇਣੀ ਆ, ਤੂੰ ਮੇਰੀ ਬਰਾਬਰੀ ਕਰੇਗਾ ਹੁਣ?
ਬੇਬੇ, ਬਰਾਬਰੀ ਵਾਲੀ ਕੀ ਗੱਲ ਆ, ਮੈਂ ਕਿਹੜਾ ਤੈਨੂੰ ਕੁਝ ਗਲਤ ਕਿਹਾ?
ਜੇ ਗਲਤ ਨਹੀਂ ਕਿਹਾ ਤਾਂ ਕਦੇ ਨਾ ਕਦੇ ਤਾਂ ਕਹਿ ਹੀ ਦੇਂਗਾ। ਅੱਜ ਵੇਖ ਲੈ ਕਿਵੇਂ ਮੂਹਰੇ ਬੋਲਦਾ ਹੈ, ਕੈਂਚੀ ਵਾਂਗੂ ਜ਼ਬਾਨ ਚੱਲਦੀ ਹੈ ਤੇਰੀ।
ਬੇਬੇ, ਤੂੰ ਤਾਂ ਬਾਹਲੀ ਕੱਬੀ ਚੱਲਦੀ ਐ, ਉਹੀ ਮਾੜੀ ਜੀ ਗੱਲ ਤੇ ਆਕੜ ਗਈ ਤੂੰ ਤਾਂ।
ਲੈ, ਹਲੇ ਦੋਸ਼ ਮੈਨੂੰ ਦਿੰਦਾ ਹੈ। ਵੇ ਮੈਂ ਆਕੜਨਾ ਹੀ ਐ, ਤੂੰ ਗੱਲਾਂ ਹੀ ਇਹੋ ਜਿਹੀਆਂ ਕਰਦਾ ਹੈ।
ਬੇਬੇ, ਮੈਂ ਤਾਂ ਤੈਨੂੰ ਕਦੇ ਸੱਸ ਸਮਝਿਆ ਹੀ ਨਹੀਂ, ਤੂੰ ਤਾਂ ਮੇਰੀ ਮਾਂ ਵਰਗੀ ਐ। ਉਹ ਤੂੰ ਤਾਂ ਐਵੇਂ ਰਾਹ ਰੋਕ ਕੇ ਖੜ ਜਾਂਦੀ ਐ ਮੇਰਾ ਰੋਜ਼।
ਵੇ ਪੁੱਤ, ਮੈਂ ਕਿਹੜਾ ਤੇਰਾ ਰਾਹ ਕਿਸੇ ਗੱਲ ਤੋਂ ਰੋਕਦੀ ਐ? ਮੈਂ ਤਾਂ ਤੈਨੂੰ ਐਂ ਪੁੱਛਿਆ ਵੀ ਤੂੰ ਕਿੱਥੋਂ ਆਇਆ, ਤੈਨੂੰ ਮਾੜੇ ਕੰਮਾਂ ਤੋਂ ਹੀ ਰੋਕਦੀ ਆ।
ਬੇਬੇ, ਜਿਹੜੀਆਂ ਗੱਲਾਂ ਜਾਇਜ਼ ਹੁੰਦੀਆਂ ਨਾ ਉਹ ਪੁੱਛਿਆ ਕਰ।
ਲੈ, ਮੈਂ ਤੈਨੂੰ ਨਜਾਇਜ਼ ਵੀ ਕੀ ਪੁੱਛ ਲਿਆ? ਮੈਂ ਤੇਰੇ ਭਲੇ ਦੀ ਗੱਲ ਕਰਦੀ ਆ।
ਬੇਬੇ ਕੀ ਭਲਾ, ਹੁਣ ਮੈਂ ਕਿਹੜਾ ਗਲਤ ਤੁਰਿਆ ਫਿਰਦਾ, ਤੈਨੂੰ ਵੀ ਪਤਾ ਹੀ ਐ, ਕੰਮ ਧੰਦੇ ਤੁਰਿਆ ਫਿਰਦਾ ਸਾਰਾ ਦਿਨ।
ਹੂੰ, ਅਕੇ ਮੈਂ ਕਿਹੜਾ ਗਲਤ ਤੁਰਿਆ ਫਿਰਦਾ? ਅੱਜ ਨਾ ਲਫੰਗਿਆਂ ਨਾਲ ਤੁਰਿਆ ਫਿਰਦਾ ਨਾ, ਇਹ ਤੇਥੋਂ ਗਲਤ ਕੰਮ ਵੀ ਕਰਾ ਦੇਣਗੇ।
ਉਹ ਕੁਛ ਨਹੀਂ ਕਰਾਉਂਦੇ ਬੇਬੇ, ਮੇਰੇ ਆੜੀ ਐ, ਐਂ ਥੋੜੀ ਕੋਈ ਉਹ ਕਰਦਾ ਹੁੰਦਾ।
ਹਾਂ ਹਾਂ ਹਾਂ, ਆੜੀ ਐ ਇਹਦੇ। ਮੇਰੀ ਗੱਲ ਯਾਦ ਰੱਖੀ ਤੂੰ, ਤੈਨੂੰ ਕਦੇ ਤੇਰੇ ਇਹੀ ਆੜੀ ਫਸਾਉਣਗੇ।
ਕੋਈ ਨਾ ਬੇਬੇ, ਕਰ ਲਾ ਕੰਮ।
ਹਾਂ, ਕਰ ਲਾ ਕੰਮ।
ਮੰਮੀ, ਕੀ ਗੱਲ ਹੋ ਗਈ? ਤੁਸੀਂ ਬੜਾ ਮੂੰਹ ਬਣਾਇਆ।
ਪੁੱਤ, ਅਨਮੋਲ ਨਾ ਅੱਜ ਬਿਨਾਂ ਗੱਲ ਤੋਂ ਐਵੇਂ ਖੈਬੜ ਪਿਆ ਮੇਰੇ ਨਾਲ। ਬਸ ਉਹਦੀਆਂ ਗੱਲਾਂ ਨਾ ਮੈਨੂੰ ਭੁੱਲਦੀਆਂ ਨਹੀਂ।
ਮੰਮੀ, ਤੁਹਾਨੂੰ ਮੈਂ ਕਿੰਨੀ ਵਾਰੀ ਸਮਝਾਇਆ, ਨਾਲੇ ਮੈਨੂੰ ਕਿਹੜਾ ਨਹੀਂ ਬੋਲਦਾ, ਜਾਂ ਤੁਹਾਨੂੰ ਪਤਾ ਵੀ ਉਹਦਾ ਸੁਭਾਅ ਹੀ ਇਦਾਂ ਦਾ, ਬਸ ਤੁਸੀਂ ਬਾਹਲਾ ਮੂੰਹ ਹੀ ਨਾ ਲਾਇਆ ਕਰੋ।
ਪੁੱਤ, ਨਿਆਣਾ ਥੋੜੀ ਐ, ਉਹਨੂੰ ਮੇਰੀ ਉਮਰ ਦਾ ਲਿਹਾਜ਼ ਤਾਂ ਕਰਨਾ ਚਾਹੀਦਾ। ਜੋ ਮੂੰਹ ਚ ਆਉਂਦਾ ਬੋਲੀ ਜਾਂਦਾ।
ਮੰਮੀ, ਹੁਣ ਆਪਾਂ ਕਰ ਵੀ ਕੀ ਸਕਦੇ ਆ? ਕਿਸੇ ਤੋਂ ਆਪਾਂ ਧੱਕੇ ਨਾਲ ਤਾਂ ਕੁਝ ਉਹਨੂੰ ਕਹਿ ਨਹੀਂ ਸਕਦੇ ਹੈਗੇ ਮੈਨੂੰ ਐ ਬੋਲ ਐ ਬੋਲ। ਜਿੰਨਾ ਕੁ ਅਗਲੇ ਦਾ ਦਿਮਾਗ ਹੈਗਾ ਉਹ ਓਨਾ ਕੁ ਵਰਤ ਲੈਂਦਾ। ਨਾਲੇ ਉਹ ਵੀ ਤੁਸੀਂ ਤਾਂ ਮੇਰਾ ਜੀ ਲਵਾ ਕੇ ਰੱਖਦੇ ਹੋ, ਅੱਜ ਤੁਸੀਂ ਆਪ ਹੀ ਇਹੋ ਜਿਹਾ ਮੂੰਹ ਕਰੀ ਬੈਠੇ ਹੋ।
ਪੁੱਤ, ਮੈਂ ਤੇਰੀ ਮਾਂ ਐ, ਤੇਰਾ ਜੀ ਤਾਂ ਲਵਾਉਣਾ ਹੀ ਐ।
ਪਰ ਉਹਦੀਆਂ ਗੱਲਾਂ ਦੀ ਨਾ ਮੈਨੂੰ ਟੈਨਸ਼ਨ ਹੋ ਜਾਂਦੀ ਹੈ।
ਬਸ ਤੁਸੀਂ ਇੰਨੀਆਂ ਟੈਨਸ਼ਨਾਂ ਨਾ ਲਿਆ ਕਰੋ, ਫਿਰ ਤੁਸੀਂ ਦਵਾਈਆਂ ਖਾਣ ਲੱਗ ਜਾਂਦੇ ਹੋ, ਤਾਂ ਹੀ ਤਾਂ ਬਿਮਾਰ ਹੁੰਦੇ ਹੋ ਫਿਰ।
ਮੇਰੇ ਕਰਮਾਂ 'ਚ ਹੀ ਕੁਛ ਲਿਖਿਆ।
ਚਲੋ ਛੱਡੋ ਮੰਮੀ, ਮੈਂ ਤਾਂ ਤੁਹਾਨੂੰ ਐਂ ਕਹਿਣਾ ਸੀਗਾ ਵੀ ਮੈਂ ਸੋਚਦੀ ਹਾਂ ਮੈਂ ਸ਼ਹਿਰ ਜਾ ਆਉਂਦੀ ਹਾਂ, ਨਾਲੇ ਤਾਂ ਥੋੜਾ ਸੌਦਾ ਪੱਤਾ ਲੈ ਆਉਂਗੀ ਤੇ ਬਾਕੀ ਮੇਰਾ ਮੇਕਅਪ ਦਾ ਸਮਾਨ ਵੀ ਖਤਮ ਹੋਇਆ ਪਿਆ, ਨਾਲੇ ਉਹ ਲੈ ਆਊਂ।
ਕਾਹਦੇ ਤੇ ਜਾਏਗੀ ਸ਼ਹਿਰ?
ਜਾਣਾ ਕਾਹਦੇ ਤੇ ਆ ਮੰਮੀ, ਬੱਸ ਹੀ ਜਾਊਂਗੀ, ਸਕੂਟਰੀ ਤਾਂ ਖਰਾਬ ਹੋਈ ਪਈ ਆ।
ਪੁੱਤ, ਇੰਨੀ ਠੰਡ ਹੈ, ਐਵੇਂ ਉੱਥੇ ਅੱਡੇ ਤੇ ਖੜੀ ਠੁਰ ਠੁਰ ਕਰੀ ਜਾਏਗੀ। ਤੂੰ ਅਨਮੋਲ ਨੂੰ ਕਹਿ, ਉਹ ਤੈਨੂੰ ਨਾਲ ਲੈ ਜੀ।
ਮੰਮੀ, ਤੁਹਾਨੂੰ ਪਤਾ ਤਾਂ ਹੈਗਾ, ਇੱਕ ਤਾਂ ਅਨਮੋਲ ਦਾ ਸੁਭਾਅ ਇੰਨਾ ਚਿੜਚਿੜਾ ਹੋਇਆ ਪਿਆ, ਮੇਰਾ ਤਾਂ ਉਹਨੂੰ ਕੋਈ ਕੰਮ ਕਹਿਣ ਨੂੰ ਜੀਅ ਨਹੀਂ ਕਰਦਾ ਹੈਗਾ। ਚੱਲ ਫਿਰ ਜੇ ਤੁਸੀਂ ਇੰਨਾ ਕਹਿੰਦੇ ਹੀ ਹੋ, ਮੈਂ ਉਹਨੂੰ ਨਾਲ ਲੈ ਜਾਂਦੀ ਹਾਂ। ਸੌ ਉਹਦੀਆਂ ਮਿੰਨਤਾਂ ਕਰਨੀਆਂ ਪੈਣਗੀਆਂ ਪਹਿਲਾਂ ਮੈਨੂੰ। ਉਹ ਵੀ ਤਾਂ ਸ਼ਹਿਰ ਜਾਂਦਾ ਹੀ ਆ, ਜੇ ਮੇਰੇ ਨਾਲ ਚੱਲ ਜੂਗਾ ਫਿਰ ਕੀ ਹੋ ਜੂਗਾ।
ਪੁੱਤ, ਮੇਰੀ ਆ ਬਲੱਡ ਵਾਲੀ ਦਵਾਈ ਵੀ ਮੁੱਕੀ ਪਈ ਐ, ਦੋ ਚਾਰ ਪੱਤੇ ਲਿਆ ਦੀ ਮੈਨੂੰ।
ਮੰਮੀ, ਮੈਂ ਤੁਹਾਨੂੰ ਕਿੰਨੀ ਵਾਰੀ ਸਮਝਾ ਚੁੱਕੀ ਆ ਵੀ ਜਦੋਂ ਦਵਾਈ ਖਤਮ ਹੁੰਦੀ ਹੈ ਨਾ, ਤਿੰਨ ਚਾਰ ਦਿਨ ਮੈਨੂੰ ਪਹਿਲਾਂ ਹੀ ਦੱਸ ਦਿਆ ਕਰੋ, ਤੁਸੀਂ ਟਾਈਮ ਤੇ ਹੀ ਦੱਸ ਦਿਓ, ਐਵੇਂ ਫਿਰ ਇੱਥੇ ਔਖੇ ਹੁੰਦੇ ਫਿਰੋਂਗੇ।
ਨਹੀਂ, ਅੱਗ ਲੱਗਣਾ ਭੁੱਲ ਜਾਨੀ ਆ। ਹਾਂ, ਤੇਰਾ ਬਾਈ ਆਇਆ ਹੋਇਆ ਸੀ, ਦੋ ਦਿਨ ਤਾਂ ਉਹ 'ਚ ਹੀ ਉਲਝੀ ਰਹੀ। ਚੱਲ ਕੋਈ ਨਹੀਂ, ਹੁਣ ਲਿਆ ਦੀ ਤੂੰ।
ਚਲੋ ਫਿਰ ਮੈਨੂੰ ਪੱਤੇ ਫੜਾ ਦਿਓ, ਮੈਂ ਪਰਸ 'ਚ ਪਾ ਲੈਂਦੀ ਆ, ਫਿਰ ਮੈਂ ਭੁੱਲ ਜੂੰਗੀ।
ਹਾਂ, ਚੱਲ ਲੈ ਦੇਵਾਂ।
ਗਿਆ ਕਿੱਧਰ ਯਾਰ ਇੱਥੋਂ? ਇੱਥੇ ਹੀ ਤਾਂ ਰੱਖਿਆ ਸੀਗਾ ਮੈਂ।
ਅਨਮੋਲ, ਆ ਕੀ ਤੁਸੀਂ ਗਾਹ ਜਿਹਾ ਪਾਈ ਜਾਂਦੇ ਹੋ, ਕੀ ਹੋ ਗਿਆ?
ਉਹ ਯਾਰ ਮੈਂ ਇੱਥੇ ਬਟੂਆ ਤੇ ਫੋਨ ਰੱਖਿਆ ਸੀ, ਪਤਾ ਨਹੀਂ ਕਿੱਧਰ ਗਏ।
ਗਏ ਤਾਂ ਐਂ ਕਹਿੰਦੇ ਹੋ ਜਿਵੇਂ ਉਹਨਾਂ ਦੇ ਪੈਰ ਲੱਗੇ ਹੁੰਦੇ ਆ, ਇੱਥੇ ਕਿਤੇ ਹੀ ਹੋਊਗਾ।
ਉਹ ਯਾਰ ਇੱਥੇ ਹੁਣ ਸਾਰੇ ਦਾ ਲੱਭ ਲਿਆ, ਕਾਬੋਰਡ 'ਚ ਵੀ ਦੇਖ ਲਿਆ ਅਸਲ।
ਉਹ ਤੁਸੀਂ ਨਾ ਘਬਰਾਉਣੇ ਕਾਹਤੋਂ ਹੁੰਦੇ ਹੋ, ਸ਼ਾਂਤੀ ਨਾਲ ਸੋਚ ਲਓ ਤੁਸੀਂ ਕਿੱਥੇ ਰੱਖਿਆ।
ਉਹ ਯਾਰ ਮੈਂ ਤਾਂ ਇੱਥੇ ਹੀ ਰੱਖਿਆ ਸੀਗਾ, ਹੋਰ ਮੈਂ ਕਿੱਥੇ ਰੱਖਣਾ?
ਕੀ ਹੋ ਗਿਆ ਪੁੱਤ?
ਮੰਮੀ, ਇਹਨਾਂ ਦਾ ਬਟੂਆ ਤੇ ਫੋਨ ਹੀ ਲੱਭਦਾ ਪਿਆ। ਮੈਂ ਕਿਹਾ ਇੱਥੇ ਹੀ ਹੋਣਾ, ਜਾਣਾ ਕਿੱਥੇ, ਆਪਣੇ ਕਿਹੜਾ ਘਰੇ ਕੋਈ ਆਉਂਦਾ।
ਲੈ, ਐਂ ਕਰੋ, ਕਿੱਥੇ ਵਗ ਗਿਆ?
ਉਹ ਜਾਣੇ ਕਿੱਥੇ ਆ ਮਾਤਾ, ਮੇਰੇ ਤਾਂ ਦਿਮਾਗ 'ਚੋਂ ਹੀ ਨਿਕਲ ਗਿਆ, ਪਤਾ ਨਹੀਂ ਕਿੱਥੇ ਰੱਖੇ ਸੀ।
ਨਾ ਜੇ ਦਿਮਾਗ ਕੰਮ ਕਰਦਾ ਹੂੰ ਤਾਂ ਹੀ ਐ, ਆ ਸੁਰਤ ਤਾਂ ਸਾਰਾ ਦਿਨ ਲਫੰਗਿਆਂ 'ਚ ਰਹਿੰਦੀ ਐ ਤੇਰੀ।
ਉਹ ਲੈ ਮਾਤਾ, ਫੇਰ ਉਹੀ ਗੱਲਾਂ ਤੇਰੀਆਂ। ਉਹ ਮੈਂ ਤਾਂ ਇੱਥੇ ਹੀ ਰੱਖੇ ਸੀ ਆ। ਮੈਂ ਤਾਂ ਚਾਹ ਗਰਮ ਕਰਨ ਗਿਆ ਸੀ ਰਸੋਈ 'ਚ, ਉਹ ਜਦੋਂ ਆ ਕੇ ਦੇਖਿਆ ਇੱਥੇ ਮੇਰਾ ਫੋਨ ਤੇ ਬਟੂਆ ਹੈ ਨਹੀਂ ਸੀ।
ਨਾ ਮੈਂ ਚੱਕ ਲੈ ਫਿਰ।
ਬੇਬੇ ਤੂੰ ਆਹ ਕਿਹੋ ਜਿਹੀਆਂ ਗੱਲਾਂ ਕਰਦੀ ਆ? ਮੈਂ ਤੈਨੂੰ ਕਿਹਾ ਵੀ ਤੂੰ ਚੱਕੇ ਐ?
ਨਹੀਂ, ਨਾ ਲਿਆ ਭਾਈ, ਲੈ ਦੇਗਾ। ਨਾਲੇ ਘਰ 'ਚ ਹੋਰ ਹੈ ਹੀ ਕੌਣ? ਅਗਲਾ ਬਗਾਨੇ ਦਾ ਨਾਂ ਹੀ ਲਾਉਂਦਾ ਚੋਰੀ 'ਚ।
ਬੇਬੇ ਮੇਰੀ ਗੱਲ ਸੁਣ, ਮੈਂ ਤੈਨੂੰ ਕਦੇ ਬਗਾਨੀ ਨਹੀਂ ਸਮਝਿਆ, ਤੂੰ ਤਾਂ ਉਹੀ ਉਧੜੀ ਜਾਨੀ ਆ।
ਕੀ ਹੋ ਗਿਆ ਬਾਈ? ਕੀ ਹੋ ਗਿਆ ਮਾਤਾ?
ਹੋਣਾ ਕੀ ਹੈ ਭਾਈ, ਰੋਜ਼ ਆਨੇ ਬਹਾਨੇ ਲੜਦਾ ਮੇਰੇ ਨਾਲ। ਮੈਂ ਤਾਂ ਬਸ ਰਹਿਣਾ ਨਹੀਂ ਇਹਨਾਂ ਕੋਲੇ ਹੁਣ।
ਲੈ ਵੀਰੇ, ਆ ਮੰਮੀ ਤਾਂ ਉਹੀ ਕਰੀ ਜਾਂਦੀ ਆ, ਉਹ ਐਡੀ ਤਾਂ ਗੱਲ ਵੀ ਨਹੀਂ ਹੋਈ ਜਿੰਨੀ ਤੁਸੀਂ ਵਧਾ ਕੇ ਰੱਖਤੀ। ਪਤਾ ਨਹੀਂ ਮੰਮੀ ਨੂੰ ਕੀ ਹੋ ਗਿਆ, ਬਾਹਲਾ ਹੀ ਲੜਨ ਲੱਗ ਗਈ ਹੁਣ ਤਾਂ।
ਉਹ ਕੋਈ ਗੱਲ ਮੈਨੂੰ ਦੱਸੂਗਾ ਕਿ ਨਹੀਂ?
ਮੈਂ ਦੱਸਦਾ ਬਾਈ ਕੀ ਗੱਲ ਸੀ। ਮੈਂ ਇੱਥੇ ਬੈਠਾ ਸੀ, ਆ ਮਨੂ ਚਾਹ ਫੜਾ ਗਈ ਮੈਨੂੰ, ਚਾਹ ਹੋ ਗਈ ਠੰਡੀ। ਉਹ ਮੈਂ ਕਿਹਾ ਚੱਲ ਭਾਈ ਠੰਡੀ ਹੋ ਗਈ, ਮੈਂ ਆਪੇ ਗਰਮ ਕਰ ਲਿਆਉਣਾ, ਕਾਹਨੂੰ ਇਹਨਾਂ ਨੂੰ ਕਹਿਣਾ। ਇੱਥੇ ਮੇਰਾ ਫੋਨ ਤੇ ਬਟੂਆ ਪਿਆ ਸੀ, ਜਦੋਂ ਆ ਕੇ ਦੇਖਿਆ ਮੇਰਾ ਫੋਨ ਤੇ ਬਟੂਆ ਹੈ ਨਹੀਂ। ਬਾਈ ਮੇਰੀ ਗੱਲ ਸੁਣ ਲੈ, ਚਾਹ ਗਰਮ ਕਰਨ ਦੇ ਕਿੰਨਾ ਕੁ ਟਾਈਮ ਲੱਗਦਾ? ਦੋ ਮਿੰਟ ਨਹੀਂ ਲੱਗਦੇ। ਹੁਣ ਤੂੰ ਹੀ ਦੱਸ।
ਨਾ ਫੋਨ ਤੇ ਬਟੂਆ ਬਾਈ ਇੰਨੇ ਚਿਰ ਚ ਕਿੱਧਰ ਗਿਆ?
ਪਤਾ ਨਹੀਂ ਵੀਰੇ, ਮੈਂ ਤਾਂ ਧੋਣ ਵਾਲੇ ਕੱਪੜੇ ਲੈਣ ਆਈ ਸੀ ਅੰਦਰ, ਇਹਨਾਂ ਨੂੰ ਦੇਖਿਆ ਇਹ ਇੱਥੇ ਗਾਹ ਪਾਈ ਬੈਠੇ ਆ।
ਨਾ ਤੂੰ ਕਿਹੜੀ ਗੱਲ ਤੋਂ ਖੇਬੜਦੀ ਆ ਮਾਤਾ ਇਹਨਾਂ ਨਾਲ?
ਪੁੱਤ ਮੇਰੇ ਤੇ ਸ਼ੱਕ ਕਰਦਾ ਜਿਵੇਂ ਮੈਂ ਹੀ ਚੋਰ ਹੁੰਨੀ ਆ।
ਬਾਈ ਟੋਨੀ, ਮੈਂ ਤਾਂ ਬੇਬੇ ਦਾ ਨਾਮ ਵੀ ਨਹੀਂ ਲਿਆ, ਤੂੰ ਚਾਹੇ ਆਪਦੀ ਭੈਣ ਨੂੰ ਪੁੱਛ ਲੈ, ਬੇਬੇ ਤਾਂ ਐਵੇਂ ਬੁੜਕ ਉੱਠੀ।
ਕਿਉਂ ਬੇਬੇ, ਅਨਮੋਲ ਨੇ ਤਾਂ ਤੇਰਾ ਨਾਂ ਵੀ ਨਹੀਂ ਲਿਆ, ਫੇਰ ਕਿਉਂ ਲੜਦੀ ਇਹਦੇ ਨਾਲ?
ਲੈ ਮੈਂ ਲੜਾਂ ਨਾ, ਜੇ ਨਹੀਂ ਨਾ ਲਿਆ ਲੈ ਦੂਗਾ।
ਅੱਛਾ, ਇਹ ਤਾਂ ਨਹੀਂ ਲੈਂਦਾ ਤੇਰਾ ਨਾਂ, ਮੈਂ ਲੈਣਾ ਤੇਰਾ ਨਾਂ। ਫੋਨ ਤੇ ਬਟੂਆ ਤੇਰੇ ਕੋਲੇ ਆ, ਮੰਨ ਚਾਹੇ ਨਾ ਮੰਨ।
ਨਾ ਤੇਰੇ ਕੋਲੇ ਕੀ ਸਬੂਤ ਹੈ ਵੀ ਫੋਨ ਤੇ ਬਟੂਆ ਮੇਰੇ ਕੋਲ ਹੈ?
ਮਾਂ, ਮੇਰੇ ਕੋਲ ਸਬੂਤ ਤਾਂ ਹੈ ਨਹੀਂ, ਪਰ ਤੂੰ ਮੇਰੇ ਸਿਰ ਤੇ ਹੱਥ ਰੱਖ ਕੇ ਸਹੁੰ ਖਾ ਵੀ ਤੇਰੇ ਕੋਲ ਨਹੀਂ।
ਮੈਂ ਕਿਉਂ ਸਹੁੰ ਖਾਵਾਂ?
ਬਸ ਮਾਤਾ, ਬਹੁਤ ਹੋ ਗਿਆ, ਫੋਨ ਤੇ ਬਟੂਆ ਫੜਾ ਹੁਣ ਤੇ ਚੱਲ ਘਰ ਚੱਲੀਏ। ਮੈਂ ਤਾਂ ਅਨਮੋਲ ਨੂੰ ਮਾੜਾ ਸਮਝਦਾ ਸੀ, ਮੈਨੂੰ ਕੀ ਪਤਾ ਸੀ ਮੇਰੀ ਮਾਈ ਮਾੜੀ ਐ।
ਇਹ ਕਿਹੜਾ ਵੀਰੇ ਅੱਜ ਹੋਇਆ, ਇਹੋ ਜਿਹਾ ਕੁਛ ਤਾਂ ਘਰ 'ਚ ਰੋਜ਼ ਹੀ ਹੁੰਦਾ।
ਹੋਰ ਕੀ ਬਾਈ ਯਾਰ, ਮੈਨੂੰ ਤਾਂ ਆਪ ਦੱਸਦੇ ਨੂੰ ਸ਼ਰਮ ਆਉਂਦੀ ਐ। ਜਦੋਂ ਮੈਂ ਆਪਦੇ ਯਾਰਾਂ ਦੋਸਤਾਂ ਕੋਲ ਜਾਂਦਾ, ਮੈਨੂੰ ਰਾਹ 'ਚ ਰੋਕ ਕੇ ਖੜ ਜਾਂਦੀ, ਆਖੇ ਨਹੀਂ ਜਾਣਾ, ਤੈਨੂੰ ਗਲਤ ਆਦਤਾਂ ਪਾ ਦੇਣਗੇ ਤੇਰੇ ਦੋਸਤ।
ਉਹ ਦੱਸ ਮਾਂ, ਇਹ ਕੀ ਨਿਆਣਾ ਹੈ? ਮਾਂ-ਬਾਪ ਤੋਂ ਬਿਨਾਂ ਪਲਿਆ ਇਹ, ਜਿਹੜਾ ਪਹਿਲਾਂ ਨਹੀਂ ਵਿਗੜਿਆ, ਵਿਆਹ ਕਰਾ ਕੇ ਕੀ ਵਿਗੜੂ?
ਅਨਮੋਲ ਪੁੱਤ, ਮੈਥੋਂ ਹੀ ਬਹੁਤ ਵੱਡੀ ਗਲਤੀ ਹੋ ਗਈ। ਤੇਰਾ ਫੋਨ ਤੇ ਪਰਸ ਮੈਂ ਹੀ ਲੁਕੋ ਕੇ ਰੱਖਿਆ। ਟੋਨੀ ਪੁੱਤ, ਅਨਮੋਲ ਗਲਤ ਨਹੀਂ ਹੈਗਾ, ਬਸ ਇਹ ਗਲਤੀ ਮੈਂ ਹੀ ਕਰ ਬੈਠੀ।
ਹੱਦ ਕਰਤੀ ਤੂੰ ਮਾਂ, ਮੇਰੇ ਸਿਰ 'ਚ ਖੇਹ ਪਾਤੀ। ਇਹ ਤੈਨੂੰ ਮਾਂ ਬਣਾ ਕੇ ਇੱਥੇ ਲਿਆਇਆ ਸੀ, ਪਰ ਤੂੰ ਸੱਸ ਵਾਲੀ ਆਕੜ ਨਹੀਂ ਛੱਡੀ। ਤੇਰੇ ਵਰਗੀ ਸੋਚ ਵਾਲੀਆਂ ਔਰਤਾਂ ਹੀ ਘਰ ਪੱਟਦੀਆਂ ਹੁੰਦੀਆਂ।
ਪੁੱਤ, ਮੈਂ ਤੇਰੀ ਗੁਨਾਹਗਾਰ ਹਾਂ, ਤੂੰ ਮੈਨੂੰ ਜੋ ਮਰਜ਼ੀ ਸਜ਼ਾ ਦੇ ਦੇ, ਮੈਨੂੰ ਮਾਫ ਕਰ ਦੇ।
ਬੇਬੇ, ਤੂੰ ਮੇਰੇ ਤੋਂ ਮਾਫੀ ਨਾ ਮੰਗ, ਜੇ ਮਾਵਾਂ ਸੌ ਵਾਰ ਵੀ ਗਲਤੀ ਕਰਨ ਤਾਂ ਵੀ ਮਾਫ ਹੈ।
ਹੁਣ ਮੈਂ ਵੀ ਨਹੀਂ ਇਹਨੂੰ ਕੁਝ ਕਹਿ ਸਕਦਾ, ਫੇਰ ਵੀ ਮੇਰੀ ਮਾਂ ਲੱਗਦੀ ਹੈ।
ਕੋਈ ਗੱਲ ਨਹੀਂ ਬਾਈ, ਤੂੰ ਮਾਂ ਨੂੰ ਕੁਛ ਨਾ ਕਹਿ, ਫਿਰ ਵੀ ਆਪਣੀ ਮਾਂ ਇਹ।
ਪੁੱਤ, ਮੈਂ ਅੱਗੇ ਤੋਂ ਇਹੋ ਜਿਹੀ ਕੋਈ ਗਲਤੀ ਨਹੀਂ ਕਰਦੀ, ਬਸ ਤੂੰ ਮੈਨੂੰ ਮਾਂ ਕਹਿਣ ਤੋਂ ਨਾ ਮੁੱਕਰੀ।
ਲੈ ਮਾਂ, ਤੂੰ ਆਹ ਕਿਹੋ ਜਿਹੀਆਂ ਗੱਲਾਂ ਕਰਦੀ ਐ? ਹੁਣ ਤੈਨੂੰ ਮਾਂ ਕਹਿਣ ਤੋਂ ਥੋੜੀ ਮੁੱਕਰੂ, ਤੂੰ ਤਾਂ ਸਾਡੀ ਹਮੇਸ਼ਾ ਮਾਂ ਰਹੇਂਗੀ।
ਮੈਨੂੰ ਮਾਣ ਹੈ ਮੇਰੇ ਪੁੱਤ ਤੇ।